ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube live ਦੇ ਵਿੱਚ। ਇਸ ਤੋਂ ਪਹਿਲਾਂ ਜਿਹੜਾ ਲਾਈਵ ਸਟਾਰਟ ਕੀਤਾ ਸੀਗਾ, ਉਹ ਕਿਸੇ ਕਾਰਨ ਕਰਕੇ ਆਵਾਜ਼ ਨਹੀਂ ਆਉਣ ਡਈ, ਤੇ ਇਸ ਕਰਕੇ ਨਾ ਉਹਨੂੰ ਲਾਈਵ ਨੂੰ ਬੰਦ ਕਰਕੇ ਨਵਾਂ ਸਟਾਰਟ ਕਰਤਾ ਹੈ। ਤੇ ਮਾੜਾ ਚੈੱਕ ਕਰਿਓ ਭਾਜੀ ਪਿੱਛੇ।
ਠੀਕ, ਓਕੇ।
Okay report.
Okay.
ਉਹ ਪਹਿਲਾਂ ਮੈਂ ਲਾਈਵ ਕੀਤਾ ਸਟਾਰਟ ਤੇ ਆਵਾਜ਼ ਨਹੀਂ ਆਈ ਵਿੱਚ ਉਹਦੇ, ਮੈਨੂੰ ਲੱਗਦਾ। ਹੁਣ ਠੀਕ ਹੈ। ਤੇ ਆਜੋ ਸਾਰੇ ਭੈਣ ਭਰਾ ਜਿੰਨੇ ਵੀ ਸਾਡੇ ਪਹਿਲੇ ਲਾਈਵ ਦੇ ਨਾਲ ਜੁੜੇ ਸੀਗੇ, ਉਹ ਆਪਾਂ ਹੁਣ ਨਵਾਂ ਲਾਈਵ ਸਟਾਰਟ ਕਰਤਾ ਜੀ, ਇਹਦੇ ਵਿੱਚ ਐਡ ਹੋ ਜਾਓ। ਤੇ ਆਪਾਂ ਸ਼ੁਰੂ ਕੀਤਾ ਹੈ ਨਵਾਂ ਲਾਈਵ ਹੁਣ ਇਸ ਟਾਈਮ ਦੇ ਉੱਤੇ। ਹਾਂ, ਠੀਕ ਹੈ। ਉਹ ਮੈਂ ਪਹਿਲਾਂ ਜਿਹੜਾ ਸੀਗਾ ਉਹ ਬੰਦ ਕਰਤਾ ਸੀਗਾ ਲਾਈਵ, ਉਹ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ। ਅੱਜ ਗੱਲ ਕਰਦੇ ਹਾਂ ਆਪਾਂ ਉਹਨਾਂ ਸੂਟਾਂ ਦੀ, ਜਿੱਦਾਂ ਮੈਂ ਪਹਿਲਾਂ ਵੀ ਨਾ ਪਹਿਲੇ ਲਾਈਵ 'ਚ ਵੀ ਦੱਸਣ ਡਿਆ ਹਾਂ, ਉਹਦੇ 'ਚ ਕੀ ਸੀ ਕਿ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਹੜੀਆਂ ਬਾਹਰੋਂ ਆਈਆਂ ਸੀਗੀਆਂ ਜਾਂ ਉਹਨਾਂ ਦੇ ਪੇਰੈਂਟਸ ਜਿਹੜੇ ਆਏ ਸੀਗੇ ਇੱਥੇ, ਉਹਨਾਂ ਦੀਆਂ ਹੁਣ ਤਿਆਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਆ ਤੇ ਉਹਨਾਂ ਮੰਗੇ ਆ ਸੂਟ ਦੁਬਾਰਾ ਆਪਣੇ ਕੋਲ ਗਰਮ ਸਟਾਕ ਦੇ ਵਿੱਚ। ਤੇ ਗਰਮ ਨਵਾਂ ਸਟਾਕ ਤਾਂ ਅਸੀਂ ਲੈ ਕੇ ਨਹੀਂ ਆਏ ਕੋਈ ਵੀ, ਜਿਹੜਾ ਸਾਡੇ ਕੋਲ ਬਚਿਆ ਸੀ ਨਾ, ਉਹਦੀ ਅਸੀਂ ਵੀਡੀਓ ਦੁਬਾਰੇ ਪੋਸਟ ਕਰ ਦੇਣ ਲੱਗੇ ਆ, ਕਿਉਂਕਿ ਹਰ ਇੱਕ ਇਕੱਲੇ ਇਕੱਲੇ ਕਸਟਮਰ ਨੂੰ, ਭੈਣ ਭਰਾ ਨੂੰ ਸਾਨੂੰ ਫੋਟੋਆਂ ਭੇਜਣ 'ਚ ਬੜੀ ਜ਼ਿਆਦਾ ਪ੍ਰੋਬਲਮ ਜਿਹੀ ਆਉਣ ਡਈ ਸੀ। ਤੇ ਇਸ ਕਰਕੇ ਨਾ ਇੱਕ ਲਾਈਵ ਵੀਡੀਓ ਪਾ ਦੇਣ ਲੱਗਾ ਮੈਂ ਇਹਨਾਂ ਸੂਟਾਂ ਦੀ। ਤੇ ਜਿਹੜਾ ਜਿਹੜਾ ਸਟਾਕ ਤੁਸੀਂ ਲੈਣਾ ਆ, ਬੁੱਕ ਕਰਨੇ ਆ, ਸੂਟ ਲੈ ਲਿਓ। ਸਟਿਚਿੰਗ ਕਹੋਗੇ ਤਾਂ ਸਟਿਚਿੰਗ ਕਰਕੇ ਭੇਜ ਦਾਂਗੇ ਤੁਹਾਡੇ ਤੱਕ ਆਪਾਂ। ਜਿਨ੍ਹਾਂ ਦੀਆਂ ਟਿਕਟਾਂ ਫਲਾਈਟਾਂ ਹੋਈਆਂ ਨੇ, ਉਹਨਾਂ ਵਾਸਤੇ ਇਹ ਸਪੈਸ਼ਲ ਆਫਰ ਦੇ ਵਿੱਚ ਜੇ, ਤੇ ਬੁੱਕ ਕਰ ਲਿਓ ਜਲਦੀ ਜਲਦੀ, ਜਾਣ ਤੋਂ ਪਹਿਲਾਂ ਸੋਹਣੇ ਸੋਹਣੇ ਤੋਹਫੇ ਲੈ ਕੇ ਜਾਇਓ। गुरप्रीत कौर जी, आप कहाँ से हो? हम पंजाब अमृतसर से हैं जी। ਪੰਜਾਬ ਤੋਂ ਹਾਂ ਜੀ, ਅੰਮ੍ਰਿਤਸਰ ਦੇ ਕੋਲ ਪਿੰਡ ਹੈ ਸਾਡਾ। ਜਿਹੜਾ ਐਡਰੈਸ ਲੋਕੇਸ਼ਨ ਸ਼ਾਪ ਦੀ ਹੈ ਸਾਡੀ, ਉਹ ਹੈਗੀ ਆ ਪਿੰਡ ਜਗਦੇਵ ਕਲਾਂ, ਲੋਹਾਰਕਾ ਰੋਡ, ਅੰਮ੍ਰਿਤਸਰ। ਬਾਈਪਾਸ ਅੰਮ੍ਰਿਤਸਰ ਤੋਂ 10-11 ਕਿਲੋਮੀਟਰ ਆ, ਏਅਰਪੋਰਟ ਤੋਂ 7-8 ਕਿਲੋਮੀਟਰ ਦੇ ਡਿਸਟੈਂਸ ਤੇ ਆ। ਸੈਂਟਰ ਜਿਹੇ 'ਚ ਆ ਜਾਂਦੇ ਅਸੀਂ ਬਾਈਪਾਸ ਤੋਂ ਤੇ ਏਅਰਪੋਰਟ ਤੋਂ। ਕਰੀਏ ਸ਼ੁਰੂ?
ਹਾਂਜੀ।
ਗਰਮ ਸੂਟ ਨੇ ਬਹੁਤ ਪਿਆਰੇ ਪਿਆਰੇ। ਤੇ ਲਾਈਵ ਦੇ ਵਿੱਚ ਅੱਜ ਨਾ ਵੀਡੀਓ ਕਾਟਨ ਦੇ ਸੂਟਾਂ ਦੀ ਨਹੀਂ ਆਉਣ ਲੱਗੀ। ਕੱਲ੍ਹ ਸੰਡੇ ਨੂੰ 8 ਵਜੇ ਵੀਡੀਓ ਪੋਸਟ ਹੋਣੀ ਜੇ ਕਾਟਨ ਦੇ ਸੂਟਾਂ ਦੀ, ਉਹ ਵੀ ਤੁਹਾਨੂੰ ਆਪਾਂ ਦੇਵਾਂਗੇ ਬਹੁਤ ਸੋਹਣੇ ਸੋਹਣੇ ਸੂਟ, ਜਿਹਦੇ ਵਿੱਚ ਐਮਬ੍ਰੋਇਡਰੀ ਵਰਕ ਬੜੇ ਟੌਪ ਦੇ ਹੋਣ। ਇੱਕ ਸੂਟ ਦਿਓ ਭਾਜੀ ਮਾੜਾ ਜਿਹਾ, ਮੇਰਾ ਆਪਣਾ ਨਹੀਂ ਹੌਸਲਾ ਪੈਂਦਾ। ਆਹ ਕੱਢ ਦੋ ਤਲਾਈ। ਸਿੰਧੀ ਬੂਟੀ ਦੇ ਸੂਟ ਇਹ ਆਪਾਂ ਤੁਹਾਨੂੰ ਦੇਵਾਂਗੇ ਸਵੇਰੇ 8 ਵਜੇ ਵੀਡੀਓ ਦੇ ਵਿੱਚ ਕਾਟਨ ਦੇ। ਹੋਰ ਵੀ ਆਉਣਗੇ, ਇਕੱਲਾ ਇਹ ਨਹੀਂ, ਇਹ ਸਿਰਫ ਤੁਹਾਨੂੰ ਮੈਂ ਇੱਕ ਸੂਟ ਦਿਖਾਇਆ। ਪਿਕਚਰ अभी बाकी है, सुबह 8 बजे लगेगी।
ਲਓ, ਗਰਮ ਸੂਟਾਂ ਤੋਂ ਸ਼ੁਰੂ ਕਰਦਾ ਜੀ ਅੱਜ ਦੀ ਵੀਡੀਓ ਮੈਂ, ਤੇ ਕਿਉਂਕਿ ਇਹ ਆਪਾਂ ਪਾਉਣੀ ਹੀ ਗਰਮ ਸੂਟਾਂ ਵਾਸਤੇ ਆ। ਇਹ ਉਹਨਾਂ NRI ਭੈਣਾਂ ਲਈ ਜਾਂ ਜਿਹੜੇ ਸਾਡੇ ਲੋਕਲ ਕਸਟਮਰ ਜਿਹੜੇ ਇਹ ਸੂਟ ਲੈ ਕੇ ਅਗਲੇ ਸਾਲ ਤੱਕ ਰੱਖਣਾ ਚਾਹੁੰਦੇ, ਉਹਨਾਂ ਵਾਸਤੇ ਸਪੈਸ਼ਲ ਆਫਰ ਦੇ ਵਿੱਚ ਆ। ਸਪੈਸ਼ਲ ਸੂਟ ਨੇ, ਗਰਮ ਸੂਟ ਜੇ ਰਾਮਟੈਕਸ ਦੇ ਵਿੱਚ, ਪਿਓਰ ਪਸ਼ਮੀਨਾ ਦੇ, ਕੋਈ ਬੁਰ ਨਹੀਂ ਆਉਂਦੀ, ਕੋਈ ਇਹਦੇ ਤੇ ਕੀ ਉਹਨਾਂ ਦੇ ਬਬਲਿੰਗ ਨਹੀਂ ਹੁੰਦੀ। ਬੇਫਿਕਰ ਹੋ ਕੇ ਬਣਾਓ ਤੁਸੀਂ। ਰੇਟ ਇਹਦਾ ਦੇਣਾ ਜੇ ਆਪਾਂ ਤੁਹਾਨੂੰ 750 ਰੁਪਈਏ। ਦੋ ਸੂਟ ਦੇ ਦੂੰਗਾ ਤੁਹਾਨੂੰ ਮੈਂ 1400 ਦੇ ਵਿੱਚ, ਜਿਹੜੇ 750 ਵਾਲੇ ਹੋਣਗੇ। ਆਹ ਵੀ ਦੇ ਦਿਓ। ਸਾਰੀ ਵੀਡੀਓ ਦੇ ਵਿੱਚੋਂ ਨਾ ਤੁਸੀਂ ਕੋਈ ਵੀ, ਮੈਂ ਹੁਣ ਰੇਟ ਤੁਹਾਨੂੰ ਮੈਂ ਬੋਲੀ ਜਾਊਂਗਾ, ਸੁਣੀ ਜਾਇਓ। ਸਾਰੀ ਵੀਡੀਓ 'ਚ ਦੋ ਸੂਟ ਜਿਹੜੇ ਵੀ ਤੁਸੀਂ ਚੈੱਕ ਕਰਨੇ, ਲੈਣੇ ਆ, ਉਹਦੇ ਵਿੱਚੋਂ 50-50 ਰੁਪਈਏ ਤੁਸੀਂ ਲੈਸ ਕਰ ਲਿਓ, ਯਾਨੀ ਕਿ ਦੋ ਸੂਟ ਬਾਏ ਕਰਨ ਦੇ ਉੱਤੇ 100 ਰੁਪਈਆ ਲੈਸ ਹੋ ਜਾਣਾ ਤੁਹਾਨੂੰ। ਕੋਈ ਵੀ ਦੋ ਸੂਟ ਇਹ ਵੀਡੀਓ ਦੇ ਵਿੱਚੋਂ। ਰੇਟ ਆਉਣਾ ਜੇ ਇਹਦਾ ਵੀ ਸੇਮ 750 ਰੁਪਈਏ। ਮਾਨਸਾ ਤੋਂ, ਮਾਨਸਾ ਵਾਲਿਓ, welcome ਜੀ ਤੁਹਾਡਾ ਸਾਰਿਆਂ ਦਾ ਜੀ। ਤੇ ਇਹ ਪਿੱਛੇ ਆਉਂਦਾ ਡਿਜ਼ਾਈਨ, ਅੱਜ ਆਪਣਾ ਟੇਬਲ ਦੂਜਾ ਆ।
ਹਾਂਜੀ, ਠੀਕ ਹੈ, ਠੀਕ, ਓਕੇ।
ਤੇ ਅੱਛਾ, ਇਹ ਦੇ ਦਿਓ। ਇਹਦਾ ਵੀ ਰੇਟ ਜਿਹੜਾ ਜੇ 750 ਰੁਪਈਏ ਜੇ, ਪਿਓਰ ਰਾਮਟੈਕਸ ਦੇ ਵਿੱਚ ਜੇ, ਰਾਮਟੈਕਸ ਤੇ ਏਕੇ ਟੈਕਸ ਦੇ ਵਿੱਚ ਜੇ ਸੂਟ ਇਹ, ਬੁਰ ਨਹੀਂ ਆਉਂਦੀ, ਫੁੱਲ ਗਰੰਟੀ ਹੈ ਇਹਨਾਂ ਸੂਟਾਂ ਦੀ। ਬੇਫਿਕਰ ਹੋ ਕੇ ਤੁਸੀਂ ਲੈ ਸਕਦੇ ਜੇ, ਮੇਰੀ ਗਰੰਟੀ ਦੇ ਉੱਤੇ ਸੂਟ ਤੁਸੀਂ ਇਹ ਲੈ ਸਕਦੇ ਜੇ। ਤੇ ਆਹ ਸੂਟ ਆ ਗਿਆ ਜੇ ਆਪਣੇ ਕੋਲ 650 ਦੀ ਰੇਂਜ ਦਾ। ਦੋ ਸੂਟ ਤੁਸੀਂ ਬੁੱਕ ਕਰਦੇ ਜੇ ਤੇ 1200 ਦੇ ਜੇ, ਤੇ ਤੁਸੀਂ 650, 650 ਵਾਲੇ ਕਰਦੇ ਜੇ, ਇੱਕ 750 ਵਾਲਾ ਕਰਦੇ ਜੇ, ਇੱਕ 650 ਵਾਲਾ ਕਰਦੇ ਜੇ, ਤਾਂ 100 ਰੁਪਈਆ ਤੁਸੀਂ ਦੋਵਾਂ ਚੋਂ ਲੈਸ ਕਰ ਲਿਓ। ਇਹਦੇ ਵਿੱਚ ਆਹ ਵੀ ਹੈਗਾ। ਆਹ ਲਓ ਜੀ, ਇੱਕ ਆਹ ਵੀ ਕਲਰ ਆਪਣਾ ਹੈਗਾ ਜੀ ਗ੍ਰੇ ਇਹਦੇ ਵਿੱਚ। ਸ਼ਿਪਿੰਗ ਫ੍ਰੀ ਦਊਂਗਾ ਆਲ ਓਵਰ ਇੰਡੀਆ ਦੇ ਵਿੱਚ। ਰੇਟ ਤੁਹਾਨੂੰ ਮੈਂ ਦੱਸ ਦਿੱਤਾ, ਸਿਰਫ ਇਹਦਾ 650 ਰੁਪਈਏ ਜੇ, ਉਹ ਵੀ ਫ੍ਰੀ ਸ਼ਿਪਿੰਗ ਦੇ ਉੱਤੇ। ਸ਼ਿਪਿੰਗ ਫ੍ਰੀ ਆ ਜੀ ਆਲ ਓਵਰ ਇੰਡੀਆ ਦੇ ਵਿੱਚ, ਕਿਤੇ ਵੀ ਮੰਗਾ ਲਓ ਤੁਸੀਂ, ਇੰਡੀਆ ਦੇ ਕਿਸੇ ਕੋਨੇ 'ਚ ਵੀ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕਿਤੇ ਵੀ ਮੰਗਾਓਗੇ, ਫ੍ਰੀ ਸ਼ਿਪਿੰਗ 'ਚ ਦਊਂਗਾ ਤੁਹਾਨੂੰ ਮੈਂ। ਇੱਥੋਂ ਸਾਡੇ ਪਿੰਡ ਤੋਂ ਲੈ ਕੇ ਤੇ ਤੁਸੀਂ ਜਿੱਥੇ ਵੀ ਇੰਡੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਜੇ, ਫ੍ਰੀ ਸ਼ਿਪਿੰਗ ਹੈ ਜੀ, ਕੋਈ ਐਕਸਟਰਾ ਪੈਸਾ ਨਹੀਂਗਾ। ਦੋ ਸੂਟ 1200 ਦੇ ਆ ਤੇ ਮੀਨਸ 1200। ਉਹਦੇ ਉੱਤੇ ਤੁਹਾਡੇ ਕੋਲ 1201 ਨਹੀਂ ਲਵਾਂਗੇ, 1205 ਨਹੀਂ ਲਵਾਂਗੇ, 1210 ਨਹੀਂ ਲਵਾਂਗੇ। ਬਸ ਪੇਮੈਂਟ ਪਰ ਸਾਡੀ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ ਅਸੀਂ ਨਹੀਂ ਜੇ ਕਰਦੇ। ਹੋਰ ਕਿਹੜਾ ਰਹਿ ਗਿਆ ਆਪਣੇ ਕੋਲ? ਗ੍ਰੇ, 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 ਗ੍ਰੇ ਆ ਗਿਆ ਸੱਚ। ਆ ਲਓ ਜੀ, ਇਹ ਵੀ ਇੱਕੋ ਸੂਟ ਹੀ ਬਚਿਆ ਜੇ ਆਪਣੇ ਕੋਲ, 545 ਰੁਪਈਆਂ ਦਾ ਜੇ ਇਹ ਵੀ। ਇਹਦੇ ਵਿੱਚ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਇਹਦੇ ਵਿੱਚ ਮਾਈਨਰ ਜਿਹਾ ਇੱਕ ਇਹ ਕੱਟਿਆ ਜਾਣਾ ਕੈਂਚੀ ਦੇ ਨਾਲ, ਕੋਈ ਗੱਲ ਨਹੀਂ, ਕੁਛ ਨਹੀਂ ਆ, ਓਕੇ ਰਿਪੋਰਟ ਆ। 545 ਦਾ ਸੂਟ ਜੇ, ਫ੍ਰੀ ਸ਼ਿਪਿੰਗ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਫਿਰ ਇਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਦਾ ਹੁਣ, ਸਟਾਲ ਵਾਲੇ ਵੀ ਹੈਗੇ ਭਾਜੀ ਆਪਣੇ ਕੋਲ?
ਆਹ ਵੇਖੋ ਸਟਾਲ ਵਾਲੇ ਪਏ ਆ।
ਕਿੱਧਰ ਗਏ? ਅੱਛਾ, ਆਹ ਵੀ ਦੇ ਦਈਏ?
ਹਾਂਜੀ, ਦੇ ਦਿਓ, ਕੋਈ ਨਹੀਂ। ਹੁਣ ਆਪਾਂ ਰੱਖ ਕੇ ਕੀ ਕਰਨੀ ਆ।
ਉਹ ਕੱਢੋ ਫਿਰ, ਉਹ ਵੈਲਵਟ ਦੇ ਘੈਂਟ ਜਿਹੇ ਜਿਹੜੇ, ਉਹ ਵੀ ਕੱਢੋ ਜੀ, ਉਹ ਵੀ ਦਿਓ। ਲਓ ਜੀ, 550 ਰੁਪਈਆਂ ਦਾ, 1000 ਦੇ ਦੋ ਸੂਟ ਸਟਾਲ ਨਾਲ ਜੇ। ਆਹ ਵੀ ਚੱਕ ਲਓ ਜੀ, 545 ਦੇ ਨਾਲ। ਇਹ ਵੀ ਦੋ ਸੂਟ 1000 ਰੁਪਈਏ ਦੇ ਸਟਾਲ ਦੇ ਨਾਲ ਜੇ ਇਹ ਵੀ। ਆਹ ਵੀ ਦੇ ਦਿਓ ਨਾਲ, ਆ ਰਿਹਾ ਜੀ। ਆਹ ਵੀ ਦੇ ਦਿਓ ਭਾਜੀ। ਇਹਦੇ ਵਿੱਚ ਕੀ ਸੀ ਭਲਾ? ਇਹਦੇ 'ਚ ਕਲਰ ਚੇਂਜ ਸੀਗਾ ਥੋੜ੍ਹਾ ਜਿਹਾ, ਇਹ ਰਹਿਣ ਦਿਓ। ਆਹ ਵੀ ਜਿਹੜੇ ਕਸਟਮਰ ਨੇ ਲੈਣੇ ਆ, ਲੈ ਲਿਓ। ਆਪਾਂ ਇਹ ਸਾਰੇ ਦੇ ਦੇਣੇ ਨੇ, ਵਾਧੇ ਘਾਟੇ ਦੇ ਵਿੱਚ ਕੱਢ ਕੇ ਬੁੱਕ ਕਰ ਲਿਓ। ਸਟਾਕ ਰੱਖਣਾ ਨਹੀਂ ਕੋਈ ਵੀ ਸੂਟ ਜ਼ਿਆਦਾ ਆਪਾਂ। ਕੱਢ ਦਿਓ, ਕੱਢ ਦਿਓ, ਕੱਢ ਦਿਓ, ਇਹ ਵੀ ਦੇ ਦਿੰਦੇ, ਕੋਈ ਗੱਲ ਨਹੀਂ। ਆ ਲਓ ਜੀ, ਚੱਕੋ ਜੀ ਵੈਲਵਟ ਦਾ ਸੂਟ, ਵੈਲਵਟ ਦਾ ਨਾਲ ਸਟਾਲ ਤੇ ਬਾਟਮ ਵੀ ਨਾਲ ਵੈਲਵਟ ਦੀ, ਰੇਟ ਸੇਮ 545 ਰੁਪਈਏ, ਫ੍ਰੀ ਸ਼ਿਪਿੰਗ ਦੇ ਨਾਲ ਜੀ। ਇਹਦੇ ਵਿੱਚ ਸੱਚ ਆ ਵੀ ਹੈਗਾ। ਆ ਲਓ ਜੀ, ਇੱਕ ਪ੍ਰਿੰਟ ਹੋਰ ਚੱਕਿਓ। ਆ ਲਓ ਜੀ, ਆਹ ਵੀ ਲੈ ਲਓ। 1000 ਦੇ ਵਿੱਚ ਦੋ ਸੂਟ ਜੇ, ਵੇਟ ਭਾਵੇਂ ਇਹਨਾਂ ਦਾ ਹੁਣ ਕਿਲੋ ਚੱਲ ਜੇ, 2 ਕਿਲੋ ਚੱਲ ਜੇ, 3 ਕਿਲੋ ਚੱਲ ਜੇ, ਉਹ ਸਾਰਾ ਖਰਚਾ ਮੇਰਾ। ਤੁਸੀਂ ਸਿਰਫ ਮੈਨੂੰ 1000 ਰੁਪਈਆ ਪੇ ਕਰਨਾ ਆ ਇਹਨਾਂ ਦੋਵਾਂ ਸੂਟਾਂ ਦਾ। ਜੇ ਤੁਸੀਂ 650 ਵਾਲਾ ਨਾਲ ਇਹਦੇ ਬੁੱਕ ਕਰਦੇ ਜੇ ਤੇ ਇੱਕ 545 ਵਾਲਾ ਜਾਂ 550 ਵਾਲਾ ਕਰਦੇ ਜੇ, ਤਾਂ 100 ਰੁਪਈਆ ਲੈਸ ਹੋ ਜਾਣਾ ਜੇ ਵਿੱਚੋਂ ਤੁਹਾਨੂੰ। ਜੇ ਤੁਸੀਂ 750 ਵਾਲਾ ਵੀ ਇੱਕ ਐਡ ਕਰਦੇ ਜੇ, ਫਿਰ ਵੀ ਤੁਹਾਨੂੰ 50 ਰੁਪਈਏ ਹੋਰ ਉੱਤੇ ਲੈਸ ਹੋ ਜਾਣਗੇ। ਯਾਨੀ ਕਿ ਤੁਸੀਂ ਜਿੰਨੇ ਜਿੰਨੇ ਸੂਟ ਬੁੱਕ ਕਰੀ ਜਾਓਗੇ, ਤੁਹਾਡੇ ਉਹ 50-50 ਉੱਪਰਲੇ ਲੈਸ ਹੋਈ ਜਾਣਗੇ। ਕਾਟਨ ਦੇ ਸੂਟਾਂ ਦੀ ਵੀਡੀਓ ਸਵੇਰੇ 8 ਵਜੇ ਪੋਸਟ ਹੋਣੀ ਜੇ ਸੰਡੇ ਨੂੰ। ਜਲਦੀ ਜਲਦੀ ਬੁੱਕ ਕਰ ਲਿਓ, ਥੋੜ੍ਹਾ ਜਲਦੀ ਉੱਠ ਕੇ ਤੇ ਜਲਦੀ ਸੂਟ ਬੁੱਕ ਕਰਿਓ। ਇਹ ਨਾ ਗੱਲ ਹੋਵੇ ਕਿ ਤੁਸੀਂ ਲੇਟ ਹੋ ਜਾਓ ਤੇ ਸੂਟ ਜਿਹੜੇ ਆ ਉਹ ਖਤਮ ਹੋ ਜਾਣ। ਤੇ ਆਹ ਦਿਓ ਸੂਟ ਆਹ ਜਿਹੜਾ। ਆਹ ਵੀ ਸੂਟ ਬਹੁਤ ਮਹਿੰਗਾ ਹੈਗਾ, ਇਹ ਵੀ ਤੁਸੀਂ ਹੁਣ ਭਾਵੇਂ ਆਪਣੇ ਕੋਲ ਲੈ ਲਓ ਸਿਰਫ 545 ਰੁਪਈਆਂ ਦੇ ਨਾਲ ਹੀ। ਮੋਰ ਪੰਖੀਆ ਕਲਰ ਜੇ, ਨੈਕ ਦਾ ਡਿਜ਼ਾਈਨ ਬੜਾ ਸ਼ਾਨਦਾਰ ਜੇ, ਮੈਂ ਖੋਲ੍ਹ ਕੇ ਦਿਖਾ ਦਿੰਦਾ ਤੁਹਾਨੂੰ। ਇਹ ਇਦਾਂ ਦੇ ਸੂਟ ਹੈ ਕਿ ਤੁਸੀਂ ਹੁਣ ਲੈ ਕੇ ਰੱਖੋ ਇਹਨਾਂ ਨੂੰ ਤੇ ਚਾਹੇ ਤੁਸੀਂ ਆਉਂਦੇ ਸੀਜ਼ਨ ਤੱਕ ਪਾਓ, ਤੇ ਜੇ ਤੁਸੀਂ ਆਪਣੇ ਬਾਹਰ ਭੇਜਣੇ ਜਾਂ ਬਾਹਰ ਲੈ ਕੇ ਜਾਣੇ ਆ ਤਾਂ ਤੁਸੀਂ ਇਹ ਸਟਿਚ ਕਰਵਾ ਕੇ ਲੈ ਕੇ ਜਾ ਸਕਦੇ ਜੇ।
ਸ਼ਿਪਿੰਗ ਫ੍ਰੀ ਰਹਿਣੀ ਜੇ 545 ਦੇ ਨਾਲ। ਤੇ ਆਹ ਤਾਂ ਮੇਰੇ ਫੇਵਰੇਟ ਸੀਗੇ। ਆਹ ਲਓ ਜੀ, ਇਹ ਤਾਂ ਡਿਜ਼ਾਈਨ ਹੀ ਸੁਪਰ ਡੁਪਰ ਹਿੱਟ ਵਾਲਾ ਹੈਗਾ। ਇਹ ਤੁਹਾਨੂੰ ਮੈਂ ਦੇ ਦੂੰਗਾ ਸਿਰਫ ਤੇ ਸਿਰਫ 690 ਦੇ ਨਾਲ। ਸਟੋਲ ਜੇ ਇਹਦੇ ਨਾਲ, ਬਹੁਤ ਹੀ ਪਿਆਰਾ ਫੈਬਰਿਕ ਜੇ ਵੈਲਵਟ ਦਾ, ਤੇ ਨਾਲ ਇਹਦੇ ਜੇ ਬਹੁਤ ਸੋਹਣਾ ਬਾਜੂ ਵਰਕ ਕਰਵਾਉਣ ਡਿਆ ਜੀ।
ਅੱਛਾ।
ਆਹ ਨਾਲ ਬਾਜੂ ਵਰਕ ਜੇ ਇਹਦਾ ਬਣਿਆ, 690 ਦਾ ਲੈ ਲਿਓ ਮੇਰੇ ਕੋਲ ਆਹ ਸੂਟ ਤੁਸੀਂ। ਕਾਟਨ ਦੀ ਵੀਡੀਓ ਸਵੇਰੇ ਆਊਗੀ ਜੀ 8 ਵਜੇ, ਕਾਟਨ ਮਿਲ ਜੂਗੀ ਤੁਹਾਨੂੰ ਸਵੇਰੇ 8 ਵਜੇ। ਸੇਮ ਡਿਜ਼ਾਈਨ 'ਚ ਬਲੈਕ ਵੀ ਆ ਗਿਆ ਜੇ ਬਾਜੂ ਵਰਕ ਦੇ ਨਾਲ। ਤੇ ਆਹ ਸੂਟ ਆਪਾਂ, ਨਹੀਂ, ਉਹ ਰਹਿਣ ਦਿਓ, ਉਹ ਨਹੀਂ ਹੈਗੇ। ਤੇ ਆਹ ਸੂਟ ਆਪਾਂ ਮੈਚਿੰਗ ਪਾਏ ਸੀਗੇ, ਇਹ ਲੈਣੇ ਤੁਸੀਂ ਬੁੱਕ ਕਰ ਲਿਓ ਜੀ। 500 ਦੇ ਦੋ ਸੂਟ ਜੇ, ਸ਼ਿਪਿੰਗ ਫ੍ਰੀ ਦੇ ਵਿੱਚ, ਸ਼ਿਪਿੰਗ ਐਕਸਟਰਾ ਜੇ ਇਹਨਾਂ ਦੇ ਉੱਤੇ, ਆਹ ਦੋ ਸੂਟਾਂ ਦੇ। ਇਹਦਾ ਆਰਡਰ ਜਿਹੜਾ ਪੈਣਾ ਜੇ ਦੋ ਸੂਟਾਂ ਦਾ ਘੱਟ ਤੋਂ ਘੱਟ ਪੈਣਾ ਜੇ। ਅੱਜ ਮੈਂ ਪੋਸਟ ਵੀ ਇੱਕ ਪਾਈ ਸੀ, ਉਹਦੇ ਵਿੱਚੋਂ ਵੀ ਕਾਫੀ ਸੂਟ ਜਿਹੜੇ ਆ ਬੁੱਕ ਕਰ ਲਏ ਸੀਗੇ ਕਸਟਮਰ ਨੇ। ਇਹ ਹੈਗੇ ਵੈਲਵਟ ਦੇ। ਆਹ ਲਓ ਜੀ, ਮੈਚਿੰਗ ਬਾਟਮ ਦੇ ਨਾਲ। ਤੇ ਇਹੀ ਥੋੜ੍ਹਾ ਜਿਹਾ ਸੀਗਾ ਆਪਣੇ ਕੋਲ ਗਰਮ ਸੂਟ, ਜ਼ਿਆਦਾ ਹੈ ਨਹੀਂ ਗੇ। ਤੁਸੀਂ ਵੇਖ ਲਏ ਕਿੰਨੇ ਗਿਣਤੀ ਮਿੰਤੀ ਦੇ ਆ ਸੂਟ ਇਹ ਬਸ। ਇਹਦੇ 'ਚ ਨਾ ਤਾਂ ਜ਼ਿਆਦਾ ਸਟਾਕ ਆ ਤੇ ਨਾ ਹੀ ਜ਼ਿਆਦਾ ਇਹਦੇ ਵਿੱਚ ਆਪਣੇ ਕੋਲ ਹੋਰ ਸੂਟ ਹੈਗੇ ਆ। ਕਾਟਨ ਜਿਹੜੀ ਸਟਾਰਟ ਹੋ ਗਈ ਆ, ਕਾਟਨ ਦੇ ਸੂਟ ਆਉਣਗੇ ਸਵੇਰੇ, ਕਾਟਨ ਦੀ ਵੀਡੀਓ ਆਉਣੀ ਆ ਤੇ ਉਹ ਵੀਡੀਓ ਦੇ ਵਿੱਚ ਤੁਹਾਨੂੰ ਆਹ ਵੀ ਸੂਟ ਜਿਹੜੇ ਬਚ ਜਾਣਗੇ ਉਹ ਵੀ ਆਪਾਂ ਪੋਸਟ ਦੇ ਦਾਂਗੇ। ਤੇ ਕਾਟਨ ਦੇ ਸੂਟਾਂ ਦੀ ਵੀਡੀਓ ਮਿਸ ਨਾ ਕਰਿਓ, ਸਵੇਰੇ 8 ਵਜੇ ਪੋਸਟ ਹੋਣੀ ਜੇ, ਜਲਦੀ ਜਲਦੀ ਬੁੱਕ ਕਰ ਲਿਓ। ਤੇ ਇਹ ਲਾਈਵ ਅੱਜ ਦਾ ਛੋਟਾ ਜਿਹਾ ਇੱਥੇ ਕਰਦੇ ਹਾਂ ਸਮਾਪਤੀ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਲਾਈਵ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।